ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਬਾਈ ਗੋਲੇ ਵਾਲੇ ਨਹਿਰ ਤੇ ਖੜ੍ਹੇ ਹਾਂ। ਆਹ ਦੇਖੋ, ਪਹਿਲਾਂ ਇਹਦੇ 'ਚ ਨੀਲਾ ਪਾਣੀ ਹੁੰਦਾ ਸੀ, ਹੁਣ ਇਹ ਲਾਲ ਮਿੱਟੀ ਰੰਗਾ ਜਿਹਾ ਪਾਣੀ ਕਿਉਂ ਹੈ? ਪਿੱਛੇ ਬਾਈ ਪਹਾੜੀ ਏਰੀਏ 'ਚ ਵਰਖਾ ਜ਼ਿਆਦਾ ਹੋਣ ਲੱਗ ਗਈ ਅਤੇ ਪਾਣੀ ਛੱਡ ਦਿੱਤਾ ਗਿਆ। ਆਹ ਦੇਖੋ, ਉਹ ਦਿਖ ਜਾਂਦਾ ਪਾਣੀ ਵੀ ਪਹਿਲਾਂ ਨਾਲੋਂ ਅੱਠ ਦਸ ਇੰਚ ਵਧਿਆ। ਪਿੱਛੇ ਵਰਖਾ ਜ਼ਿਆਦਾ ਹੋ ਗਈ। ਆਹ ਦੇਖੋ ਬਾਈ, ਵਰਖਾ ਜ਼ਿਆਦਾ ਆਉਣ ਕਰਕੇ। ਇੱਕ ਸਰਕਾਰ ਨੂੰ ਬੇਨਤੀ ਅਪੀਲ ਹੈ ਕਿ ਜਿਹੜੇ ਆਪਾਂ ਨਰੇਗਾ ਵਾਲੇ ਭੈਣ ਭਰਾਵਾਂ ਤੋਂ ਪਿੰਡ ਦੀਆਂ ਫਿਰਨੀਆਂ ਪੰਘਾਂ ਸਾਫ਼ ਕਰਾਉਣ ਦਾ ਕੰਮ ਲੈਂਦੇ ਹਾਂ ਬਾਈ, ਜਿੱਥੇ ਆਪਣੀ ਹੱਦ ਪੈਂਦੀ ਹੈ ਪਿੰਡ ਦੀ, ਉੱਥੋਂ ਤੱਕ ਬਾਈ ਚਾਹੇ ਸੂਆ ਆਉਂਦਾ ਚਾਹੇ ਨਹਿਰ ਆਉਂਦੀ ਹੈ, ਸਰਕਾਰ ਇਹ ਮਤਾ ਪਾਵੇ ਕਿ ਉਹਨਾਂ ਤੋਂ ਇਹ ਸਫਾਈ ਕਰਾਈ ਜਾਵੇ ਬਾਈ, ਨਹੀਂ ਤਾਂ ਉਹਨਾਂ ਦਾ ਰੁਜ਼ਗਾਰ ਚੱਲਦਾ, ਰੁਜ਼ਗਾਰ ਚੱਲਦਾ ਬਾਈ ਨਾਲੇ ਤਾਂ ਅਤੇ ਨਾਲੇ ਬਾਈ ਕੰਮ ਬੰਦ ਨਹੀਂ ਹੁੰਦਾ। ਸਰਕਾਰ ਇਹ ਪਾਲਿਸੀ ਲਿਆਵੇ, ਨੀਤੀ ਲਿਆਵੇ, ਵਿਧਾਨ ਸਭਾ 'ਚ ਮਤਾ ਪਾਸ ਕਰੇ, ਸਰਕਾਰ ਨੂੰ ਬੇਨਤੀ ਹੈ। ਆਹ ਦੇਖੋ ਬਾਈ, ਟੁੱਟਣ ਦਾ ਕਾਰਨ ਇਹੀ ਹੁੰਦਾ, ਘਾਹ ਫੂਸ ਹੋਇਆ ਪਿਆ, ਸਪਰੇਅ ਵੱਜਦੀ ਹੈ ਤਾਂ ਬੈੱਡ ਬਹਿ ਜਾਂਦਾ। ਕਿ ਨਰੇਗਾ ਵਾਲੇ ਭਰਾਵਾਂ ਤੋਂ ਕੰਮ ਕਰਵਾਇਆ ਜਾਵੇ, ਨਹੀਂ ਤਾਂ ਰੁਜ਼ਗਾਰ ਚੱਲਦਾ ਰਹੂ, ਨਾਲੇ ਸਫਾਈ ਰਹਿੰਦੀ ਹੈ ਬਾਈ। ਪਹਿਲਾਂ ਬਹੁਤ ਸਫਾਈ ਹੁੰਦੀ ਸੀ, ਹੁਣ ਬਾਰਾਂ ਤੇਰਾਂ ਸਾਲਾਂ ਦੀ ਸਫਾਈ ਬਹੁਤ ਘੱਟ ਰਹਿੰਦੀ ਹੈ ਬਾਈ। ਆਹ ਦੇਖੋ, ਤੁਸੀਂ ਦੇਖ ਰਹੇ ਹੋ। ਗੱਲ ਨਾਲ ਸਹਿਮਤ ਹੋ ਤਾਂ ਬਾਈ ਸ਼ੇਅਰ ਜ਼ਰੂਰ ਕਰਿਓ। ਆਹ ਦੇਖੋ, ਤੁਹਾਨੂੰ ਸੂਤੇ ਮਾਰਦਾ ਦਿਖਾਈਏ ਮੋਗਾ ਵੀ ਆਪਣਾ, ਪੜਾਕੇ ਕੱਢਦਾ ਤੁਰਿਆ ਜਾਂਦਾ। ਸੋ ਬਾਈ ਹੁਣ ਜਿਵੇਂ ਨਰੇਗਾ ਦਾ ਕੰਮ ਤਕਰੀਬਨ ਬੰਦ ਪਿਆ ਵਿੱਚ ਪਿੰਡਾਂ 'ਚ, ਨਹੀਂ ਤਾਂ ਕੰਮ ਚੱਲਦਾ ਰਹਿੰਦਾ, ਚਾਹੇ ਸੈਂਟਰ ਦੀ ਪਾਲਿਸੀ ਹੈ। ਵਿਧਾਨ ਸਭਾ 'ਚ ਮਤਾ ਪਾਇਆ ਜਾਵੇ, ਮਾਨ ਸਰਕਾਰ ਨੂੰ ਬੇਨਤੀ ਅਪੀਲ ਹੈ ਕਿ ਇਹ ਨਰੇਗਾ ਵਾਲੇ ਭਰਾਵਾਂ ਨੂੰ ਕੰਮ ਦਿੱਤਾ ਜਾਵੇ, ਸਫਾਈ ਹੁੰਦੀ ਰਹਿੰਦੀ ਹੈ ਬਾਈ। ਆਹ ਦੇਖੋ ਕਿੰਨਾ ਗੰਦ ਫੂਸ ਘਾਹ ਫੂਸ ਉੱਗ ਰਿਹਾ ਖੜ੍ਹਾ।